ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਜੀ Dhaliwal_ boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਨਾਲ ਹੀ ਜਿਹੜਾ ਬੈਲ ਆਈਕਨ ਦਾ ਬਟਨ ਉਹਨੂੰ ਪ੍ਰੈਸ ਕਰ ਲਓ ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਹੁੰਦੀ ਉਹਨਾਂ ਨੂੰ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਅੱਜ ਆਪਾਂ ਬਿਲਕੁਲ ਹੀ ਲੈਸ ਪ੍ਰਾਈਸ ਦੇ ਵਿੱਚ ਤੁਹਾਡੇ ਲਈ ਸੂਟ ਲੈ ਕੇ ਆਏ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ। ਤੁਸੀਂ ਆਪਣੇ ਲਈ ਆਰਡਰ ਆ ਜਿਹੜਾ ਬੁੱਕ ਕਰ ਸਕਦੇ ਹੋ ਤੇ ਸੂਟ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਨੇ ਜੀ। ਆਪਾਂ ਲੈ ਕੇ ਆਏ ਜੀ ਕਾਟਰੇਜ ਦੇ ਸੂਟ ਤੇ ਇਹ ਹੈਗੀ ਹੈ ਸੌਫਟ ਵਾਲੀ ਕਾਟਰੇਜ ਹੈ, ਬਿਲਕੁਲ ਹਾਰਡ ਨਹੀਂ ਹੈਗੀ। ਇਹ ਦੇਖੋ, ਸਟੈਂਪ ਲੱਗੀ ਹੋਈ ਹੈ। ਪ੍ਰਾਈਸ ਵੀ ਤੁਸੀਂ ਸ਼ਾਇਦ ਚੈੱਕ ਕਰ ਲਿਆ। ਇਟਾਲੀਅਨ ਕਾਟਰੇਜ 100%, ਬਹੁਤ ਹੀ ਸੌਫਟ ਵਾਲਾ ਜਿਹੜਾ ਹੈਗਾ। 170 ਦੀ ਆਊਗੀ ਜੀ ਕੱਟ। ਇਹ ਹੈਗਾ ਇਹਦਾ ਸ਼ਰਟ ਦਾ, ਇਹ ਹੈਗੀ ਇਹਦੀ ਬਾਟਮ ਆਫ ਵਾਈਟ ਕਲਰ ਦੀ। ਸ਼ਰਟ ਦੀ ਪ੍ਰਿੰਟਿੰਗ ਦੇਖੋ। ਇਹ ਕਲਰ ਹੈਗਾ ਆਪਣੇ ਕੋਲੇ ਫਸਟ ਕਲਰ, ਸੈਕੰਡ ਪ੍ਰਿੰਟਿੰਗ ਹੈਗੀ ਆਪਣੇ ਕੋਲ ਇਹ ਵਾਲੀ। ਇਸ ਤਰ੍ਹਾਂ ਤੁਸੀਂ ਚੈੱਕ ਕਰੀ ਜਾਇਓ। ਸ਼ਰਟ ਦੀ ਪ੍ਰਿੰਟਿੰਗ ਦੇਖੋ। ਇਸ ਦੇ ਨਾਲ ਵੈਲਵਟ ਦੀ ਜਿਹੜੀ ਸਲਵਾਰ ਲੱਗੀ ਹੋਈ ਹੈ, ਸਲਵਾਰ ਇਸ ਦੇ ਨਾਲ ਆਊਗੀ ਜੀ ਵੈਲਵਟ ਦੀ। ਠੀਕ ਹੈ ਜੀ, 170 ਦੀ ਆਊਗੀ ਕੱਟ। ਅਗਲਾ ਕਲਰ ਆਊਗੀ ਆਪਣੀ ਸ਼ਰਟ ਦੀ ਪ੍ਰਿੰਟਿੰਗ ਦੇਖੋ, ਬਹੁਤ ਜ਼ਿਆਦਾ ਸੋਹਣੀ ਹੈ ਸ਼ਰਟ ਦੀ ਪ੍ਰਿੰਟਿੰਗ। ਸੂਟ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ। ਇਸ ਤਰ੍ਹਾਂ ਦੀ ਕਾਫੀ ਲੱਗੀ ਹੋਈ ਇਹਦੇ ਨਾਲ ਜਿਹੜੀ ਇਹ ਸਲਵਾਰ। 170 ਦੀ ਕੱਟ ਆਊ ਕਮੀਜ਼ ਦੀ, 170 ਦੀ ਆਊਗੀ ਜੀ ਸਲਵਾਰ ਦੀ। ਤੁਸੀਂ ਕੁਛ ਵੀ ਬਣਾ ਸਕਦੇ ਹੋ, ਸੂਟ ਬਹੁਤ ਜ਼ਿਆਦਾ ਸੋਹਣੇ ਆ। ਇਸ ਤੋਂ ਅਗਲਾ ਆਪਣੇ ਕੋਲ ਇਹ ਹੈਗਾ। ਸ਼ਰਟ ਦੇਖੋ, ਕਿੰਨੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਸ਼ਰਟ ਦੀ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ। ਇਸ ਦੇ ਨਾਲ ਇਸ ਤਰ੍ਹਾਂ ਨੇਵੀ ਬਲੂ ਕਲਰ ਦੀ ਆਊ ਸਲਵਾਰ। ਇਸ ਤੋਂ ਅਗਲਾ ਇਹ ਕਲਰ ਆਊਗਾ। ਸ਼ਰਟ ਦੀ ਪ੍ਰਿੰਟਿੰਗ ਦੇਖੋ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ ਸ਼ਰਟ ਦੇ ਉੱਪਰ। ਇਸ ਦੇ ਨਾਲ ਵੀ ਇਸ ਤਰ੍ਹਾਂ ਦੀ ਲੱਗੀ ਹੈ ਸਲਵਾਰ, ਮੋਰ ਪੰਖੀ ਜਿਹੇ ਕਲਰ ਦੀ ਸਲਵਾਰ ਹੈ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਅੱਜ ਵਾਲੇ ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਇਹ ਵਾਲਾ ਕਲਰ ਹੈਗਾ, ਦੇਖੋ ਕਿੰਨਾ ਜ਼ਿਆਦਾ ਪਿਆਰਾ ਕਲਰ ਹੈ। ਇਹ ਹੈਗੀ ਇਸ ਦੇ ਨਾਲ ਸਲਵਾਰ, ਮਤਲਬ ਸਕਿਨ ਜਿਹੇ ਕਲਰ ਦੀ ਲੱਗੀ ਹੈ, ਸਕਿਨ ਟੋਨ ਦੀ ਸਲਵਾਰ ਹੈ। ਬਹੁਤ ਜ਼ਿਆਦਾ ਪਿਆਰਾ ਸੂਟ ਹੈ ਇਹ ਵੀ। ਇੱਕ ਦੋ ਕਲਰ ਸ਼ਾਇਦ ਹੋਰ ਵੀ ਹੋਣਗੇ, ਉਹ ਆਪਾਂ ਤੁਹਾਨੂੰ ਬਾਅਦ 'ਚ ਦਿਖਾ ਸਕਦੇ ਹਾਂ। ਇੱਕ ਕਲਰ ਅਗਲਾ ਇਹ ਹੈਗਾ। ਇਹਦੀ ਦੇਖੋ ਸ਼ਰਟ ਦੀ ਪ੍ਰਿੰਟਿੰਗ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਇਹ। ਇਹ ਵੀ ਸਲਵਾਰ ਆਫ ਵਾਈਟ ਆਊਗੀ। ਇਸ ਤਰ੍ਹਾਂ ਦਾ ਆ ਜਾਊਗਾ ਪੂਰਾ ਸੂਟ। ਤੇ ਇੱਕ ਸੂਟ ਆਪਣੇ ਕੋਲ ਆ ਜਾਊਗਾ ਇਹ ਵਾਲਾ।
ਇਸ ਦੀ ਸ਼ਰਟ ਦੀ ਪ੍ਰਿੰਟਿੰਗ ਦੇਖੋ ਕਿੰਨੀ ਜ਼ਿਆਦਾ ਸੋਹਣੀ ਹੈ। ਇਸ ਦੇ ਇਸ ਤਰ੍ਹਾਂ ਦੀ ਲੱਗੀ ਹੈ ਸਲਵਾਰ ਇਸ ਦੇ ਨਾਲ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਪ੍ਰਾਈਜ਼ ਸਾਰਿਆਂ ਦਾ ਅੱਜ ਵਾਲੇ ਸੂਟਾਂ ਦਾ ਰਹੂਗਾ ਜੀ 650 ਰੁਪਏ। 650 ਰੁਪਏ ਦੇ ਵਿੱਚ ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਲਿਓ ਜੀ ਨਾਲ ਦੀ ਨਾਲ। ਦੇਖੋ, ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਕਿਹੋ ਜਿਹੇ ਮਰਜ਼ੀ ਤੁਸੀਂ ਇਹਨਾਂ ਨੂੰ ਸੂਟ ਸਿਲਾਈ ਕਰਕੇ ਬਣਾ ਸਕਦੇ ਹੋ। 650 ਰੁਪਏ, ਰੇਂਜ ਬਹੁਤ ਜ਼ਿਆਦਾ ਘੱਟ ਹੈ ਜੀ। ਸੂਟ ਬਹੁਤ ਜ਼ਿਆਦਾ ਸੋਹਣੇ ਨੇਗੇ, ਬ੍ਰਾਂਡ ਦੇ ਸੂਟ ਨੇ, ਕੋਈ ਐ ਨਹੀਂ ਹੈਗਾ ਵੀ ਲੋ ਕੁਆਲਿਟੀ ਦੇਵਾਂਗੇ। ਸੂਟ ਬਹੁਤ ਜ਼ਿਆਦਾ ਸੋਹਣੇ ਨੇ, ਤੁਸੀਂ ਆਪਣਾ ਆਰਡਰ ਬੁੱਕ ਕਰ ਲਿਓ। ਜਿਨ੍ਹਾਂ ਨੂੰ ਵੀ ਪਸੰਦ ਹੋਏ, ਪਲੀਜ਼ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਆਪਣਾ ਸੂਟ ਆ ਜਿਹੜਾ ਲੈ ਸਕਦੇ ਹੋ। ਠੀਕ ਹੈ ਜੀ। ਸੂਟ ਬਹੁਤ ਪਿਆਰੇ ਨੇ। ਦੇਖੋ, ਪ੍ਰਿੰਟਿੰਗਾਂ ਬਹੁਤ ਜ਼ਿਆਦਾ ਸੋਹਣੀਆਂ ਨੇ। ਇਹ ਵੀ ਬਹੁਤ ਜ਼ਿਆਦਾ ਪਿਆਰੀ, ਦੇਖੋ ਪ੍ਰਿੰਟਿੰਗ ਕਿੰਨੀ ਜ਼ਿਆਦਾ ਸੋਹਣੀ ਹੈ। ਜੋ ਵੀ ਤੁਹਾਨੂੰ ਸੂਟ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ ਜੀ। ਓਨਲੀ 650 ਰੁਪਏ ਦੇ ਵਿੱਚ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸੋਹਣਾ ਜਿਹਾ ਕਮੈਂਟ ਕਰਕੇ ਦੱਸਿਓ ਤੁਹਾਨੂੰ ਆਪਣੀ ਵੀਡੀਓ ਕਿਹੋ ਜਿਹੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।